Khanna ਵਿਖੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਗੜ੍ਹੀ ਨੇ ਲੋਕ ਦਰਬਾਰ ਲਗਾ ਕੇ ਸ਼ਿਕਾਇਤਾਂ ਸੁਣੀਆਂ, ਸੰਬੰਧਿਤ ਵਿਭਾਗ ਨੂੰ ਇਨ੍ਹਾਂ ਦੇ ਨਿਪਟਾਰੇ ਸੰਬੰਧੀ ਹਿਦਾਇਤ ਕੀਤੀ। ਗੜ੍ਹੀ ਨੇ ਕਿਹਾ ਕਿ ਅਫਸਰਸ਼ਾਹੀ ਹੇਠਲੇ ਪੱਧਰ ਉੱਪਰ ਦਲਿਤਾਂ ਗਰੀਬਾਂ ਦੀ ਸੁਣਵਾਈ ਕਰਨ, ਕਮਿਸ਼ਨ ਤੱਕ ਆਉਣ ਨਾ।
ਪੰਜ ਵਿਤਕਰੇ ਨਹੀਂ ਹੋਣਗੇ। ਇਹ ਵਿਤਕਰੇਬਾਜ਼ੀ ਨੂੰ ਖਤਮ ਕਰਨ ਲਈ, ਭਾਈਚਾਰਾ ਬਣਾਉਣ ਦੇ ਲਈ, ਮਾਨ ਸਨਮਾਨ ਦੀ ਲੜਾਈ ਲਈ ਇਹ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ। ਅੱਜ ਖੰਨੇ ਦੇ ਵਿੱਚ ਹੋਇਆ। ਜੇ ਤੁਸੀਂ ਬਾਂਹ ਨਹੀਂ ਫੜਦੇ, ਫਿਰ ਸਾਡੇ ਤੱਕ ਆਉਂਦੇ ਆ, ਔਰ ਜਦੋਂ ਮੇਰੇ ਕੋਲ ਆਉਂਦੇ ਆ, ਫਿਰ ਮੈਂ ਤੁਹਾਨੂੰ ਬੁਲਾਉਣਾ ਆ, ਤੁਹਾਡੇ ਨਾਲ ਖਿੱਚ ਧੂਹ ਵੀ ਹੁੰਦੀ ਆ, ਫਿਰ ਤੁਸੀਂ ਸਿਫਾਰਸ਼ਾਂ ਲੜਾਉਂਦੇ ਆ ਵੀ ਗੜ੍ਹੀ ਕੋਲੋਂ ਬਚਾਓ। ਤੇ ਮੈਂ ਕਹਿੰਦਾ ਮੇਰੇ ਕੋਲੋਂ ਕਿਉਂ ਬਚਾਓ ਜੀ, ਮੈਂ ਤਾਂ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਨ ਸਮਰਪਿਤ ਜਾਗਰਤੀ ਸਮਾਗਮ ਹੋਇਆ। ਇਸ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਅਤੇ ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੋਧ ਪੁੱਜੇ। ਚੇਅਰਮੈਨ ਗੜ੍ਹੀ ਨੇ ਕਿਹਾ ਕਿ ਉਹ ਦਲਿਤਾਂ ਅਤੇ ਗਰੀਬਾਂ ਲੋਕਾਂ ਦੇ ਹਿੱਤਾਂ ਖਾਤਰ ਹਮੇਸ਼ਾ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਰਹਿਣਗੇ। Khanna ਵਿਖੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਗੜ੍ਹੀ ਨੇ ਲੋਕ ਦਰਬਾਰ ਲਗਾ ਕੇ ਸ਼ਿਕਾਇਤਾਂ ਸੁਣੀਆਂ, ਸੰਬੰਧਿਤ ਵਿਭਾਗ ਨੂੰ ਇਨ੍ਹਾਂ ਦੇ ਨਿਪਟਾਰੇ ਸੰਬੰਧੀ ਹਿਦਾਇਤ ਕੀਤੀ। ਗੜ੍ਹੀ ਨੇ ਕਿਹਾ ਕਿ ਅਫਸਰਸ਼ਾਹੀ ਹੇਠਲੇ ਪੱਧਰ ਉੱਪਰ ਦਲਿਤਾਂ ਗਰੀਬਾਂ ਦੀ ਸੁਣਵਾਈ ਕਰਨ, ਕਮਿਸ਼ਨ ਤੱਕ ਆਉਣ ਦਾ ਮੌਕਾ ਨਾ ਦੇਣ। ਜਦੋਂ ਸ਼ਿਕਾਇਤ ਕਮਿਸ਼ਨ ਕੋਲ ਆਉਂਦੀ ਹੈ ਤਾਂ ਸਖਤਾਈ ਹੁੰਦੀ ਹੈ, ਫਿਰ ਅਫਸਰਸ਼ਾਹੀ ਕਹਿੰਦੀ ਹੈ ਕਿ ਸਾਨੂੰ ਗੜ੍ਹੀ ਤੋਂ ਬਚਾਓ, ਸਿਫਾਰਸ਼ ਕਰਦੇ ਨੇ। ਪਹਿਲਾਂ ਹੀ ਮੌਕਾ ਨਾ ਦੇਣ ਅਤੇ ਲੋਕਾਂ ਦੀ ਸੁਣਵਾਈ ਕਰਨ।
ਪੂਰੇ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਔਰ ਹਰ ਛੁੱਟੀ ਵਾਲੇ ਦਿਨ ਮੇਰੇ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ ਜਿਹੜੀ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦੀ ਆ ਔਰ ਬੇਗਮਪੁਰੇ ਨੂੰ ਮੰਨਦੀ ਆ ਔਰ ਗਰੀਬ ਸਿੱਖਾਂ ਦਾ ਦਸ਼ਮੇਸ਼ ਪਿਤਾ, ਉਹਨਾਂ ਦੀ ਗੱਲ ਨੂੰ ਮੰਨਦੀ ਹੈ। ਉਸੇ ਲੜੀ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਹੈ, ਇਹ ਖੰਨੇ ਦੇ ਵਿੱਚ ਰੱਖਿਆ ਗਿਆ ਹੈ ਔਰ ਅਗਲਾ 17 ਤਰੀਕ ਦਾ ਜਿਹੜਾ ਮੇਰਾ ਪ੍ਰੋਗਰਾਮ ਹੈ, ਉਹ ਰੋਪੜ ਦਾ ਹੈ, 24 ਤਰੀਕ ਦਾ ਮੇਰਾ ਬਠਿੰਡੇ ਜ਼ਿਲ੍ਹੇ 'ਚ ਹੈ। ਇੱਦਾਂ ਹਰ ਐਤਵਾਰ ਮੇਰਾ ਬਿਜ਼ੀ ਹੈ। ਪੂਰੇ ਪੰਜਾਬ ਦੇ ਵਿੱਚ ਦੋ ਤਿੰਨ ਸ਼ਕਤੀਆਂ ਬਹੁਤ ਵੱਡੀਆਂ ਨੇ। ਇੱਕ ਸ਼ਕਤੀ ਦਲਿਤ ਵਰਗ ਦੀ ਆ, ਜਿਨ੍ਹਾਂ ਦੀ ਆਬਾਦੀ ਜਿਹੜੀ 35% ਤੋਂ ਜ਼ਿਆਦਾ ਆ। ਦੂਜੀ ਸ਼ਕਤੀ ਜਿਹੜੀ ਆ, ਉਹ ਗਰੀਬਾਂ ਦੀ ਆ, ਜਿਨ੍ਹਾਂ ਦੀ ਆਬਾਦੀ 50% ਤੋਂ ਜ਼ਿਆਦਾ ਹੈ, ਜਦੋਂ ਆਪਾਂ ਨੀਲੇ ਕਾਰਡ ਦੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਦੇਖਦੇ ਹਾਂ। ਤੀਜੀ ਸ਼ਕਤੀ ਪੰਥ ਦੀ ਸ਼ਕਤੀ ਹੈ, ਜਿਹੜੀ ਦਸ਼ਮੇਸ਼ ਪਿਤਾ ਦੀ ਅਗਵਾਈ 'ਚ ਚੱਲਦੀ ਆ। ਇਹ ਤਿੰਨੇ ਸ਼ਕਤੀਆਂ ਨੂੰ ਲਾਮਬੰਦ ਕਰਨਾ ਔਰ ਤਿੰਨਾਂ ਸ਼ਕਤੀਆਂ ਨੂੰ ਲਾਮਬੰਦ ਕਰਕੇ ਪੰਜਾਬ ਦੇ ਵਿੱਚ ਗੁਰੂਆਂ ਦੇ ਸੁਪਨਿਆਂ ਦਾ ਰਾਜ ਭਾਗ ਖੜਾ ਕਰਨਾ। ਗੁਰੂਆਂ ਦਾ ਸੁਪਨਾ ਸੀ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਖੰਦੋ ਨਹੀਂ ਤੇ ਥਾਉ, ਔਰ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਸੀ ਜਾਤੀ, ਧਰਮ, ਨਸਲ, ਸਥਾਨ, ਲਿੰਗ, ਇਹ ਪੰਜ ਵਿਤਕਰੇ ਨਹੀਂ ਹੋਣਗੇ। ਇਹ ਵਿਤਕਰੇਬਾਜ਼ੀ ਨੂੰ ਖਤਮ ਕਰਨ ਲਈ, ਭਾਈਚਾਰਾ ਬਣਾਉਣ ਦੇ ਲਈ, ਮਾਨ ਸਨਮਾਨ ਦੀ ਲੜਾਈ ਲਈ ਇਹ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ। ਅੱਜ ਖੰਨੇ ਦੇ ਵਿੱਚ ਹੋਇਆ। ਮਾਨਯੋਗ ਸਾਡੇ ਇੱਥੋਂ ਕੈਬਨਿਟ ਮੰਤਰੀ ਸਰਦਾਰ ਸੋਹਣ ਸਾਹਿਬ ਦਾ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਪ੍ਰੋਗਰਾਮ ਚੱਲਿਆ ਆ। ਇਹ ਸਾਡੇ ਅੱਜ ਦੇ ਵੱਡੇ ਭਰਾ ਹੈ ਸਾਡੇ ਔਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਿਹੜੀ ਖੰਨਾ ਵਿਧਾਨ ਸਭਾ ਦੇ ਲੋਕਾਂ ਦੀ, ਦਲਿਤ ਸਮਾਜ ਦੀ ਇੱਕ ਬਹੁਤ ਵੱਡੀ ਮੰਗ ਸੀ ਕਿ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਜਿਹੜਾ ਆ ਉਹ ਅਮਲੋਹ ਚੌਕ ਦੇ ਵਿੱਚ ਲੱਗਿਆ ਜਾਵੇ, ਅੱਜ ਇਹਨਾਂ ਨੇ ਉਹ 3 ਮਹੀਨਿਆਂ ਦਾ ਸਮਾਂ ਮਿੱਥ ਕੇ ਉਹਨੂੰ ਡਿਕਲੇਅਰ ਕੀਤਾ। ਮੈਂ ਪੂਰੇ ਦਲਿਤ ਸਮਾਜ ਵੱਲੋਂ ਮਾਨਯੋਗ ਸੋਹਣ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਔਰ ਪੂਰੇ ਦਲਿਤ ਸਮਾਜ ਨੂੰ ਇਸ ਗੱਲ ਲਈ, ਅਨੁਸੂਚਿਤ ਜਾਤੀ ਵਰਗ ਨੂੰ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਬੇਨਤੀ ਕਰਦਾ, ਜਿੱਦਣ ਬੁੱਤ ਦਾ ਉਦਘਾਟਨ ਹੋਵੇ ਉਦਣ ਸੋਹਣ ਸਾਹਿਬ ਪੂਰੇ ਪਿੰਡਾਂ ਦੇ ਵੱਡੀ ਗੱਡੀ ਕੱਢ ਕੇ ਪੂਰੇ ਦਲਿਤ ਸਮਾਜ ਨੂੰ ਇਕੱਠਾ ਕਰਕੇ ਫਿਰ ਉਹ ਬੁੱਤ ਦਾ ਉਦਘਾਟਨ ਕਰਨਾ ਹੈ। ਮੈਂ ਵੀ ਲੋਕਾਂ ਦੇ ਵਿੱਚ ਤੁਹਾਡੀ ਅਗਵਾਈ 'ਚ ਬੈਠਾ ਹੋਊਂਗਾ। ਔਰ ਦੂਜਾ ਜਿਹੜਾ ਇਹਨਾਂ ਨੇ ਇਸ ਪਿੰਡ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਇਹਦੇ ਲਈ ਮੁਹੱਲਾ ਕਲੀਨਿਕ ਦਾ ਐਲਾਨ ਕਰਨਾ, ਉਹ ਮੈਂ ਬਕਾਇਦਾ ਸਟੇਜ ਦੇ ਉੱਤੋਂ ਤੁਹਾਡੇ ਨਾਲ ਇਹ ਗੱਲ ਕਰਾਂਗਾ। ਔਰ ਇਸ ਪਿੰਡ ਦੇ ਲਈ 10 ਲੱਖ ਦਾ ਅਖਤਿਆਰੀ ਕੋਟਾ ਦੇਣਾ, ਇਹ ਬਹੁਤ ਵੱਡੀਆਂ ਅਨਾਉਂਸਮੈਂਟਾਂ ਮਾਨਯੋਗ ਮੰਤਰੀ ਸਾਹਿਬ ਨੇ ਕੀਤੀਆਂ। ਮੈਂ ਪੂਰੇ ਕਮਿਊਨਿਟੀ ਵੱਲੋਂ ਇਹਨਾਂ ਦਾ ਸ਼ੁਕਰਗੁਜ਼ਾਰ।
ਗੜ੍ਹੀ ਸਾਹਿਬ, ਤੁਸੀਂ ਹਰੇਕ ਘਟਨਾ ਦਾ ਜਿਹੜਾ ਸਖਤ ਨੋਟਿਸ ਲੈਂਦੇ ਹੋ, ਇਸ ਗੱਲ ਦੀ ਤੁਹਾਡੀ ਤਾਰੀਫ ਵੀ ਕਰਦੇ ਨੇ ਤੇ ਜਿਹੜੇ ਦੋ ਭਰਾਵਾਂ ਨੇ ਖੁਦਕੁਸ਼ੀ ਕੀਤੀ ਸੀ ਉਹਦੇ 'ਚ ਉਹਨਾਂ ਦੇ ਬੇਟਿਆਂ ਨੂੰ ਨੌਕਰੀ ਮਿਲ ਗਈ ਹੈ, ਪਰ ਜਿਹੜੇ ਸਰਕਾਰ ਦੇ ਜਿਹੜੇ ਅਫਸਰਾਂ ਦੀ ਨਲਾਇਕੀ ਹੈ ਜਿਹੜੇ ਤੁਸੀਂ ਤਲਬ ਕੀਤੇ ਨੇ, ਉਹ ਬਰਕਰਾਰ ਰਹੂਗੀ ਪ੍ਰਕਿਰਿਆ?
ਸਰ, ਉਹਦਾ ਸਮਾਂ 5 ਤਰੀਕ ਹੈਗਾ ਆ। ਉਹਦੇ ਚ ਅਸੀਂ ਬਕਾਇਦਾ ਰਿਪੋਰਟ ਮੰਗੀ ਆ ਕਿਉਂਕਿ ਦੋ ਡਰਾਈਵਰ, ਟਰੱਕ ਡਰਾਈਵਰ ਖੁਦਕੁਸ਼ੀ ਕਰ ਗਏ। 6 ਦਿਨ ਤੋਂ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਕੱਲ ਤੱਕ ਪਈਆਂ ਸੀ ਉੱਤੇ, ਉਹਨਾਂ ਦੇ ਵਿੱਚ ਇੱਕ ਜ਼ਿਮੀਂਦਾਰ ਭਾਈਚਾਰੇ ਦਾ ਸੀ ਜਿਨ੍ਹਾਂ ਦੀ ਵੀਡੀਓ ਪਈ ਆ, ਨਾਲ ਉਹਨਾਂ ਦੇ ਰਵਿਦਾਸੀਆ ਭਾਈਚਾਰੇ ਦਾ ਸੀਗਾ। 6 ਦਿਨ ਤੋਂ ਲਾਸ਼ ਨੂੰ ਪਈ ਰੱਖਣਾ, ਉਹ 'ਚ ਪ੍ਰਸ਼ਾਸਨ ਨੂੰ ਅਸੀਂ ਇਸ ਗੱਲ ਲਈ ਪਾਬੰਦ ਕੀਤਾ ਆ। ਉਹ ਸਖਤਾਈ ਨਹੀਂ ਹੁੰਦੀ, ਉਹ ਇਸ ਗੱਲ ਲਈ ਹੁੰਦਾ ਆ ਕਿ ਜਿਹੜੀ ਲਾਸ਼ ਦਾ ਸਨਮਾਨ ਜਿਹੜਾ ਉਹ ਤਾਂ ਹੀ ਆ ਕਿ ਜੇ ਉਹ ਸਹੀ ਸਮੇਂ ਦੇ ਉੱਤੇ ਅੰਤਮ ਸੰਸਕਾਰ ਹੋ ਜਾਏ। ਉਹ ਮੈਨੂੰ ਉਮੀਦ ਹੈ ਕਿ ਪ੍ਰਸ਼ਾਸਨ ਨੇ ਜ਼ਰੂਰ ਉਹਦੇ ਤੇ ਅੱਗੇ ਕਾਰਵਾਈ ਕੀਤੀ।
ਗੜ੍ਹੀ ਸਾਹਿਬ, ਇੱਕ ਗਰੀਬ ਪਰਿਵਾਰਾਂ ਦੀ ਤੁਹਾਡੇ ਤੋਂ ਬੜੀ ਆਸ ਆ, ਲਾਲ ਲਕੀਰ ਵਾਲਾ ਜਿਹੜੇ ਰਜਿਸਟਰੀਆਂ ਨਹੀਂ ਹੁੰਦੇ, ਸਰਕਾਰ ਨਾਲ ਤਾਲਮੇਲ ਕਰਕੇ ਉਹਨਾਂ ਦੀ ਕੋਈ ਸਮੱਸਿਆ ਹੱਲ ਕਰ।
ਦੇਖੋ, ਇਹਦੇ ਵਿੱਚ ਮੈਂ ਹਲੇ ਸਟੱਡੀ ਕਰ ਰਿਹਾ ਹਾਂ ਕਿਉਂਕਿ ਕਾਂਗਰਸ ਸਰਕਾਰ ਵੇਲੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਚਰਨਜੀਤ ਸਿੰਘ ਚੰਨੀ ਨੇ ਦੀਵਾ ਦੀਵਾਲੀ ਵਾਲੇ ਦਿਨ ਦੀਵਾ ਜਗਾ ਕੇ ਇੱਕ ਦਲਿਤ ਪਰਿਵਾਰ ਦੇ ਘਰ ਇਹ ਐਲਾਨ ਕੀਤਾ ਸੀ ਕਿ ਸਾਰੇ ਪੰਜਾਬ ਦੀਆਂ ਜਿਹੜੀਆਂ ਲਾਲ ਲੀਕ ਦੀਆਂ ਰਜਿਸਟਰੀਆਂ ਆ ਉਹਨਾਂ ਕਰਵਾ ਦਿੱਤੀਆਂ ਆ। ਪਰ ਮੇਰੇ ਕੋਲ ਬੇਅੰਤ ਸ਼ਿਕਾਇਤਾਂ ਪੰਜਾਬ ਚੋਂ ਆ ਰਹੀਆਂ ਕਿ ਲਾਲ ਲੀਕ ਵਾਲੇ ਜਿਹੜੇ ਪਲਾਟ ਹੈ ਉਹ ਗਰੀਬ, ਉਹ ਕਿਸੇ ਵੀ ਜਾਤੀ ਦੇ ਆ, ਕਿਸੇ ਵੀ ਧਰਮ ਦੇ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ। ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਮਾਨਯੋਗ ਮੰਤਰੀ ਸਾਹਿਬ ਵੀ ਸਾਡੇ ਵਿੱਚ ਖੜੇ ਆ, ਜ਼ਰੂਰ ਆਪਾਂ ਇਸ ਮੁੱਦੇ ਨੂੰ ਪੰਜਾਬ ਦੇ ਲੋਕਾਂ ਦੇ ਭਲੇ ਲਈ ਇਹਨੂੰ ਅੱਗੇ ਵਿਚਾਰਾਂਗੇ।
ਤੇ ਆਖਰੀ ਸਵਾਲ ਹੈ, ਜਿਹੜੇ ਨੈਣਾ ਦੇ ਵਿੱਚ ਸ਼ਰਧਾਲੂ ਆ ਰਹੇ ਸੀ ਖੰਨੇ ਦੇ ਵਿੱਚ ਨਾ ਟੈਂਪੂ ਜਿਹੜਾ ਨਹਿਰ 'ਚ ਗਿਰ ਗਿਆ ਸੀ, 10 ਬੰਦਿਆਂ ਦੀ ਮੌਤ ਹੋ ਗਈ ਸੀ ਤੇ ਬਾਕੀ ਬਚਾ ਲਏ ਗਏ। ਜੋ ਸਾਰੇ ਹੀ ਦਲਿਤ ਪਰਿਵਾਰ ਨੇ, ਉਸ ਸਰਕਾਰ ਤੋਂ ਕੋਈ ਆਸ ਰੱਖ ਰਹੇ ਨੇ ਕਿਉਂਕਿ ਪਰਿਵਾਰ ਉੱਜੜ ਗਏ ਨੇ ਕਿ ਉਹਨਾਂ ਨੂੰ ਕੋਈ ਮਦਦ ਹੋਣੀ ਚਾਹੀਦੀ ਹੈ ਮਲੇਰਕੋਟਲੇ ਨਾਲ ਸੰਬੰਧਿਤ।
ਅਸਲ 'ਚ ਮੈਂ ਪਿਛਲਾ 1 ਮਹੀਨਾ ਲਗਾਤਾਰ ਵਿਦੇਸ਼ ਦੀ ਧਰਤੀ ਤੇ ਸੀ, ਇਹ ਮਾਮਲਾ ਮੇਰੇ ਧਿਆਨ 'ਚ ਨਹੀਂ, ਤੁਸੀਂ ਧਿਆਨ 'ਚ ਲਿਆਂਦਾ, ਮੈਂ ਇਹਨੂੰ ਸਟੱਡੀ ਕਰਕੇ ਜ਼ਰੂਰ ਵਿਚਾਰਾਂਗਾ।
ਜਿਹੜਾ ਪ੍ਰਸ਼ਾਸਨ ਹੈ ਜ਼ਿਲ੍ਹਿਆਂ ਦਾ ਆ ਜਾਂ ਤਹਿਸੀਲਾਂ ਦਾ ਆ, ਉਹ ਜਦੋਂ ਵੀ ਕੋਈ ਅਨੁਸੂਚਿਤ ਵਰਗੀ ਜਾਤੀ ਵਰਗਾਂ ਨਾਲ ਸੰਬੰਧਿਤ ਸ਼ਿਕਾਇਤ ਆਉਂਦੀ ਆ, ਉਹਨੂੰ ਪਹਿਲ ਦੇ ਆਧਾਰ ਤੇ ਨਿਪਟਾਰਾ ਕਰਨ। ਜਦੋਂ ਥੱਲੇ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ, ਫਿਰ ਉਹ ਸ਼ਿਕਾਇਤਾਂ ਮੇਰੇ ਤੱਕ ਆਉਂਦੀਆਂ ਆ। ਜਦੋਂ ਮੇਰੇ ਤੱਕ ਆਉਂਦੀਆਂ ਨੇ, ਫਿਰ ਜਦੋਂ ਮੇਰਾ ਦਫ਼ਤਰ, ਕਮਿਸ਼ਨ ਦਾ ਦਫ਼ਤਰ ਖਿੱਚ ਧੂਹ ਕਰਦਾ ਆ, ਤੇ ਫਿਰ ਇਹ ਸਿਫਾਰਸ਼ਾਂ ਲਾਉਂਦੇ ਨੇ ਵੀ ਸਾਨੂੰ ਗੜ੍ਹੀ ਕੋਲੋਂ ਬਚਾਓ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅੱਗੇ, ਕਿਰਪਾ ਕਰਕੇ ਗਰੀਬਾਂ ਦਾ, ਜਿਨ੍ਹਾਂ ਦੀ ਪਹੁੰਚ ਤੁਹਾਡੇ ਤੱਕ ਹੈ, ਤਹਿਸੀਲ ਤੱਕ ਹੈ, ਜ਼ਿਲ੍ਹੇ ਤੱਕ ਹੈ, ਥੱਲੇ ਉਹਨਾਂ ਨੂੰ ਇਨਸਾਫ ਦਿਓ। ਦੇਖੋ, ਮੈਂ ਤਾਂ ਹੱਥ ਬੰਨ੍ਹ ਕੇ ਤਾੜਨਾ ਨਹੀਂ ਮੈਂ ਕਰ ਸਕਦਾ। ਮੈਂ ਹੱਥ ਜੋੜ ਕੇ ਬੇਨਤੀ ਹੀ ਕਰਦਾ ਆ ਕਿ ਕਿਰਪਾ ਕਰਕੇ ਜਿਹੜੇ ਗਰੀਬ ਲੋਕ ਹੈ, ਦਲਿਤ ਵਾ, ਪਛੜੇ ਗਰੀਬ ਹੈ, ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹਦੀ ਤਹਿਸੀਲ ਅਫਸਰਾਂ ਨੇ ਬਾਂਹ ਫੜਨੀ, ਜ਼ਿਲ੍ਹਾ ਅਫਸਰਾਂ ਨੇ ਬਾਂਹ ਫੜਨੀ। ਜੇ ਤੁਸੀਂ ਬਾਂਹ ਨਹੀਂ ਫੜਦੇ, ਫਿਰ ਸਾਡੇ ਤੱਕ ਆਉਂਦੇ ਆ, ਔਰ ਜਦੋਂ ਮੇਰੇ ਕੋਲ ਆਉਂਦੇ ਆ, ਫਿਰ ਮੈਂ ਤੁਹਾਨੂੰ ਬੁਲਾਉਣਾ ਆ, ਤੁਹਾਡੇ ਨਾਲ ਖਿੱਚ ਧੂਹ ਵੀ ਹੁੰਦੀ ਆ, ਫਿਰ ਤੁਸੀਂ ਸਿਫਾਰਸ਼ਾਂ ਲੜਾਉਂਦੇ ਆ ਵੀ ਗੜ੍ਹੀ ਕੋਲੋਂ ਬਚਾਓ। ਤੇ ਮੈਂ ਕਹਿੰਦਾ ਮੇਰੇ ਕੋਲੋਂ ਕਿਉਂ ਬਚਾਓ ਜੀ, ਮੈਂ ਤਾਂ ਹੱਥ ਜੋੜਨੇ ਵਾਲਾ ਬੰਦਾ ਆ। ਤੇ ਤੁਸੀਂ ਥੱਲੇ ਲੋਕਾਂ ਨੂੰ ਇਨਸਾਫ ਦਿਓ, ਮੇਰੇ ਤੱਕ ਨਾ ਆਉਣ।